ਮਿੱਤਰੋ, ਕੀ ਹਾਲ ਚਾਲ ਆ? I hope you are doing very well. ਤੇ ਕੱਲ੍ਹ ਵਾਲਾ ਜਿਹੜਾ ਵਲੌਗ ਸੀਗਾ, ਉਹਦੀ ਜਿੱਦਾਂ ਕਾਪੀਰਾਈਟ ਆ ਗਿਆ ਸੀ। ਪਹਿਲੀ ਵਾਰ ਇੱਦਾਂ ਹੋਈ, ਮੇਰੇ ਚੈਨਲ ਤੇ ਵੀ ਕਾਪੀਰਾਈਟ ਵੱਜਣ ਲੱਗ ਪਿਆ, ਦੇਖ ਲਓ। ਦੂਸਰੀ ਪ੍ਰਭਾਤ ਫੇਰੀ ਆ, ਤੁਹਾਨੂੰ ਜਿੱਦਾਂ ਕਿ ਪਤਾ ਹੀ ਆ। ਤੇ ਚੱਲੇ ਆ, ਜਿੰਨਾ ਜੋ ਜੋ ਦਿਖਾ ਸਕਿਆ ਜ਼ਰੂਰ ਦਿਖਾਊਂਗਾ। ਤੇ ਮਿਲਦੇ ਆ, ਆ ਲਾਂ ਦਿਓ, ਬਾਏ ਬਾਏ। ਜਿੱਦਾਂ ਨਾ ਕੱਲ੍ਹ ਗੱਡੀ ਦੇ ਵਿੱਚ ਮਿਊਜ਼ਿਕ ਜਿਹਾ ਚੱਲਦਾ ਸੀਗਾ ਤੇ ਉਹ ਮੈਂ ਇੱਦਾਂ ਹੀ ਲਾ ਦਿੱਤਾ, ਮੈਂ ਕਿਹਾ ਇਹਨੂੰ ਕਿਹਨੇ ਦੇਖਣਾ ਹੈ। ਤੇ ਉਹ ਕਾਪੀਰਾਈਟ ਆ ਗਿਆ ਸੀਗਾ ਤੇ ਉਹ ਮੈਂ ਦੁਬਾਰਾ ਪਾ ਦਿੱਤਾ ਸੀ ਫਿਰ ਐਡਿਟ ਕਰਕੇ। ਤੇ ਮੁੰਡੇ ਆਉਂਦੇ ਪਏ ਆ ਬਾਕੀ ਦੇ ਵੀ। ਤੇ ਮੈਂ ਇੱਕ ਹੌਲੀ ਬੋਲਦਾ, ਮੈਂ ਕਿਹਾ ਲੋਕ ਕਿਤੇ ਉੱਠ ਨਾ ਕਰਨ। ਆਹ ਦੇਖੋ ਗਾਇਸ, ਨਾਲ ਦੇ ਪਹੁੰਚ ਚੁੱਕੇ ਆ। Jai raja ਦੀ ਭਾਜੀ।
Jai raja ਦੀ।
ਉਹ ਕੱਲ੍ਹ ਭਰਾ ਗੱਡੀ 'ਚ ਗਾਣਾ ਚੱਲਦਾ ਸੀ, ਵੀਡੀਓ ਤੋਂ ਕਾਪੀਰਾਈਟ ਆ ਗਿਆ।
ਲਾ ਲਿਆ?
ਲਾ ਲਾ। ਲੱਗਾ ਨਹੀਂ ਦੁਬਾਰਾ। ਹਾਂ ਪੰਮੇ, ਕੱਲ੍ਹ ਭਰਾਵਾ ਵੀਡੀਓ ਤੋਂ ਮੈਂ ਕਿਹਾ ਇਹ ਕਿਹਨੇ ਦੇਖਣੀ ਹੈ, ਨਿੱਕਾ ਜਿਹਾ ਚੈਨਲ ਆ ਮੇਰਾ।
ਉਹ ਯੂਟਿਊਬ ਵਾਲੇ ਆਪੇ ਦੇਖਦੇ ਆ।
ਉਹ ਸਾਰੇ ਹੀ ਦੇਖਦੇ ਆ ਨਾ, ਇਹਦਾ ਮਤਲਬ, ਹਨਾ ਅਰਮਨ?
ਆਹੋ, ਦੇਖਦੇ ਹੀ ਆ ਅਗਲੇ।
ਕਾਪੀਰਾਈਟ ਆ, ਸਾਰੇ ਜੈ ਰਾਜੇ ਦੇ ਕੋਲ ਚਲੀਏ।
ਜੈ ਰਾਜੇ।
ਜੈ ਰਾਜੇ। ਬਾਬਾ ਸਾਹਿਬ ਮੇਰੇ ਘਰੇ ਸਭ ਨਾਲ ਖੜਾ ਆਪਣਾ ਬਾਬਾ। ਮੈਂ ਕੱਲ੍ਹ ਤੂੰ ਵੀ ਕਹਿੰਦਾ ਹੋਣਾ ਨਾ ਕਿ ਇਹ ਸੌਂ ਗਏ ਹੋਣੇ ਸਾਰੇ ਆ ਕੇ, ਮੈਂ ਤੂੰ ਚਲ ਗਿਆ ਸੀ ਕੰਮ ਤੇ, ਹਨਾ? ਤੂੰ ਕਹਿੰਦਾ ਹੋਣਾ ਸੌਂ ਗਏ ਸੀ ਸਾਰੇ। ਭਰਾਵਾ ਸੌਣਾ ਕੀ ਸੀਗਾ, ਬੱਤੀ ਨਹੀਂ ਆਈ ਕੱਲ੍ਹ ਸਾਰੀ ਦਿਹਾੜੀ। ਕੋਈ ਵੀ ਨਹੀਂ ਸੁੱਤੇ ਯਾਰ ਹੁਣ ਤੁਸੀਂ?
ਆਹੋ, ਬੱਤੀ ਕਾ ਕਰਨੀ ਸੀ।
ਮੈਂ ਨਹੀਂ ਯਾਰ ਸੁੱਤਾ, ਨੀਂਦ ਹੀ ਨਹੀਂ ਆਈ, ਬੱਤੀ ਹੀ ਨਹੀਂ ਸੀ ਘਰੇ।
ਭੈਣ ਏਸੀ ਥੱਲੇ ਦੀ ਪੈਣ।
ਨਹੀਂ, ਏਸੀ ਨਹੀਂ ਗੱਲ, ਪੱਖਾ ਤਾਂ ਚੱਲਦਾ ਹੋਵੇ ਸਿਰ ਤੇ ਮੰਮਾ ਮਾੜਾ ਜਿਹਾ।
ਤੁਹਾਡੇ ਇਨਵਰਟਰ ਵੀ ਨਹੀਂ ਹੈਗਾ?
ਇਨਵਰਟਰ ਮੁਕਾ ਦਿੱਤਾ ਸੀ ਘਰਦਿਆਂ ਨੇ ਭਰਾ, ਪਤਾ ਨਹੀਂ ਕਿਹੜੇ ਹਿਸਾਬ ਨਾਲ।
ਸਾਡੇ ਨਹੀਂ ਮੁੱਕਿਆ ਸਾਰੀ ਦਿਹਾੜੀ।
ਉਹ ਭਰਾਵਾ ਯਾਰ, ਜਿਨ੍ਹਾਂ ਦੇ ਨਵੇਂ ਇਨਵਰਟਰ ਆ ਨਾ, ਉਹਨਾਂ ਦਾ ਟਾਈਮ ਕੱਢ ਜਾਂਦਾ। ਤਿੰਨ ਪੱਖੇ ਚੱਲਣੇ ਹੁੰਦੇ ਆ ਜੇ ਇਨਵਰਟਰ ਹੋਵੇ। ਹੁਣ ਕਿਹਦਾ ਕਿਹਦਾ ਬੰਦਾ
ਬੰਦ ਵੇਚ ਕੇ ਹਿੱਸਾ ਲੈ ਲਓ ਦੋ ਚਾਰ ਇਨਵਰਟਰ।
ਇੱਕ ਇਨਵਰਟਰ ਹੋਰ ਚਾਹੀਦਾ ਨਾ ਬੰਦਾ।
ਸੋਲਰ ਸਿਸਟਮ ਲਾ ਲਓ।
ਮੈਂ ਤਾਂ ਯਾਰ ਕਹਿੰਦਾ ਘਰਦਿਆਂ ਨੂੰ ਸੋਲਰ ਸਿਸਟਮ ਲਵਾ ਲਓ।
ਰਾਸਤੇ ਜਾਂਦੇ ਸਾਰੀਆਂ ਚੀਜ਼ਾਂ ਨਾ ਇੱਥੇ, ਉਹਦੇ ਸਾਡੇ ਰਾਸਤੇ 'ਚ ਭੰਗ ਆ ਉੱਥੇ।
ਹਾਂ, ਉਹ ਪਾਣੀ ਤੁਹਾਡਾ ਕਿੱਥੇ ਕਿੱਥੇ ਆਏ ਪੰਮੇ ਉਧਰ ਪਾਣੀ? ਉਧਰ ਦਾ ਪਾਣੀ ਬਹੁਤ ਆਇਆ ਹੋਣਾ ਜਦ ਗਿਆ ਸੀ ਤੂੰ ਉਧਰ।
ਕਿੱਧਰ?
ਨੰਗਲ ਵੱਲ ਨੂੰ।
ਉਧਰ ਪਾਣੀ ਕਿੱਥੇ ਆ ਮਾਮਾ, ਉੱਚੇ ਆ ਉਹ।
ਹਾਂ।
ਉੱਥੇ ਪਾਣੀ ਆ।
ਉਹ ਆਪਣੀ ਸਾਈਡ ਨੀਵੀਂ ਆ ਨਾ ਇੱਧਰਲੀ ਫੇਰ।
ਆਪਣੀ ਨੀਵੀਂ ਆ।
ਆਪਣੀ ਸਾਈਡ ਨੀਵੀਂ ਆ, ਇੱਧਰ ਨੂੰ ਉਧਰਲਾ ਪਾਣੀ ਵੀ ਇੱਧਰ ਨੂੰ ਆਉਂਦਾ ਜਦੋਂ ਵੀ ਆਉਂਦਾ। ਕੱਲ੍ਹ ਉਦਾਂ ਮੀਂਹ ਪਿਆ ਬਹੁਤ ਹਨਾ, ਕੱਲ੍ਹ ਵੀ ਬਹੁਤ ਪਿਆ ਤੇ ਉਹ ਇੱਕ ਦੋ ਤਿੰਨ ਦਿਨ ਉਹ ਭਰਾਵਾ ਇੱਥੇ ਮੈਂ ਬੰਗੀ ਤਾਂ ਹੈ ਨਹੀਂ ਸੀਗਾ, ਮੈਂ ਵੀ ਕੱਲ੍ਹ ਬੰਗਿਆਂ ਦੇ ਦਵਾਈ ਲੈਣ ਗਿਆ ਸ਼ਾਮੀਂ ਗੜ੍ਹਸ਼ੰਕਰ, ਕਾਹਨੂੰ ਆਪਣੇ ਇੱਥੇ ਝਿੱਕੇ ਕੋਲ ਆ ਮੀਂਹ ਲੱਗਾ ਬਹੁਤ ਤੇਜ਼ ਜ਼ਬਰਦਸਤ।
ਮੀਂਹ ਬਹੁਤ ਪਿਆ ਕੱਲ੍ਹ। ਪਿੰਡ ਹਟਿਆ ਨਹੀਂ।
ਉਦਣ ਵੀ ਬਹੁਤ ਪਿਆ ਯਾਰ, ਪਰਸੋਂ ਚੌਥ
ਸਾਰਾ
ਰੋਪੜ ਇੰਨਾ ਮੀਂਹ ਨਹੀਂ ਸੀਗਾ ਯਾਰ।
ਕੱਲ੍ਹ ਨਹੀਂ ਆ, ਸਹੀ ਗੱਲ, ਸਾਰਾ ਦਿਨ ਹਟਿਆ।
ਸਾਰਾ ਦਿਨ ਪਈ ਗਿਆ, ਕਿਣਮਿਣ ਕਿਣਮਿਣ ਜਿਹੀ ਲੱਗੀ ਰਹੀ।
ਚੱਲ ਵਧੀਆ ਹੋਇਆ ਪੈ ਗਿਆ।
ਉਹਦਾ ਆਹ ਮੋਰ ਵਾਲੀ ਦੇ ਥਾਂ ਖੇਤ ਕਾਮਯਾਬ ਆ ਦੇ, ਹਨਾ? ਜਿੱਦਾਂ ਝੋਨੇ ਲਈ ਇਹ ਵਧੀਆ ਆ ਥਾਂ, ਜਿੱਦਾਂ ਮਤਲਬ ਕਿ ਪਾਣੀ ਪੂਣੀ ਸਾਰਾ ਆ ਕੇ ਇੱਥੇ ਹੀ ਖੜਦਾ।
ਝੋਨੇ ਲਈ ਵਧੀਆ।
ਦੇਖੋ ਗਾਇਸ, ਉਦਾਂ ਸੰਗਤ ਖੜੀ ਹੈ ਜਾਣ।
ਪੁਲਿਸ ਵਾਲਿਆਂ ਦੀ ਵਿਚਾਰਿਆਂ ਦੀ ਡਿਊਟੀ ਹੁਣ ਲੱਗਣੀ, ਉਹਨਾਂ ਨੂੰ ਪਤਾ ਕਿ
ਮੈਂ ਕਹਿੰਦਾ ਪਹਿਲੇ ਬੰਦਾ ਜਿਹੜੇ ਉੱਥੇ ਚੱਲਦੇ ਆ ਜਿੱਦਾਂ
ਲੋਕ ਚੰਗੇ ਆਂਦੇ ਤਾਂ ਲੋਕ ਮਾੜੇ, ਮਾੜੇ ਵੀ ਬਹੁਤ ਆਉਂਦੀ ਵਿੱਚ ਵਿੱਚ।
ਉਹਨਾਂ ਨੇ ਆਰਤੀ ਕਰਨੀ ਆ।
ਸਹੀ ਗੱਲ।
ਸਾਰੇ ਚੰਗੇ ਨਹੀਂ ਹੁੰਦੇ, ਮਾੜੇ ਵੀ ਬਹੁਤ ਆਉਂਦੇ ਆ, ਕ੍ਰਾਈਮ ਵੀ ਬਹੁਤ ਹੁੰਦਾ। ਹਨਾ, ਤਾਂ ਹੀ ਉਹ ਵਿਚਾਰਿਆਂ ਦੀ ਡਿਊਟੀ ਲੱਗ ਗਈ ਆ। ਵਧੀਆ ਗੱਲ ਆ ਇੱਕ ਤਾਂ ਨਾ, ਜਿੱਦਾਂ ਹੁਣ ਜਨਤਾ ਹੁੱਲੜਬਾਜੀ ਨਹੀਂ ਫੇਰ ਕਰਦੀ, ਪੁਲਿਸ ਵਾਲੇ ਥੋੜਾ ਬਹੁਤਾ ਡਰ ਜਾਂਦੇ, ਨਹੀਂ ਤਾਂ ਬੰਦੇ ਤੋਂ ਕਿੱਥੇ ਡਰਦੇ ਆ।
ਪੁਲਿਸ ਵਾਲਿਆਂ ਕੌਣ ਡਰਦਾ ਇੱਥੇ ਥੱਪੜ ਮਾਰ ਕੇ।
ਚੱਲ ਚੱਲ, ਇੰਨਾ ਨਹੀਂ ਸੱਚ ਬੋਲਣਾ।
ਭਰਾਵਾ ਵੀਡੀਓ ਆ।
ਇੰਨਾ ਸੱਚ ਨਹੀਂ ਬੋਲਣਾ।
ਇੰਨਾ ਨਹੀਂ ਸੱਚ ਬੋਲਣਾ।
ਓਏ ਮਾਂ ਚੋਦ, ਗੋਲੀ ਮਰਾ ਦੇਣੀ ਸਰਕਾਰਾਂ ਨੇ।
ਉਹ ਹੋਰ ਦੱਸ।
ਕਹਿਣਾ ਜੀ ਆ ਵੀਡੀਓ ਦੇ ਵਿੱਚ ਜਿਹੜਾ ਬੰਦਾ ਬੋਲਦਾ ਉਹ ਸਾਹਮਣੇ ਕਰੋ।
ਭਰਾਵਾ ਇਦਾਂ ਹੋਈ ਆ, ਮੁੰਡੇ ਨਾ ਸਪਲੈਂਡਰ ਦੀ ਵੀਡੀਓ ਪਾ ਦੇ, ਡੰਡਾ ਕੀਤਾ ਇਹ ਨਾਲੇ ਚੱਕ ਲਿਆ ਉਹਨੇ ਫੁੱਲਾਂ ਵਾਂਗੂ।
ਉਹ ਹੁਸ਼ਿਆਰਪੁਰ ਵਾਲੇ ਬੰਦੇ ਨੇ ਤਾਂ ਬਹੁਤ ਚੱਕੇ ਉਹਨੂੰ ਭਰਾਵਾ, ਉਹ ਟ੍ਰਾਂਸਫਰ ਕਰਤਾ।
ਇੱਥੋਂ ਨਹੀਂ ਰਾਜਾ ਸਾਹਿਬ ਤੋਂ ਚੱਕੇ ਸੀ, ਨਹੀਂ ਭਰਾਵਾ ਵੀਡੀਓ।
ਇੱਕ ਵਾਰੀ ਨਾ ਮੇਰੇ ਕੋਲ ਵਿੰਡੋ ਵਾਲਾ ਫੋਨ ਨਹੀਂ ਹੁੰਦਾ ਸੀ ਨੋਕੀਆ ਦੇ, ਉਹਦੀ ਭਰਾ ਮੇਰੇ ਤੋਂ ਮਤਲਬ ਕਿ ਟੱਚ ਟੁੱਟ ਗਈ ਉੱਪਰਲੀ। ਇਹ ਤੇ ਇਹ ਤੋਂ ਮੈਂ ਮੰਗਾ ਲਈ ਟੱਚ। ਮੈਂ ਕਿਹਾ ਲੈ ਪੰਮੇ ਪਾ ਦੇ, ਤੇ ਗੱਲ ਸੁਣ ਲਈ ਹੁਣ ਪੂਰੀ। ਤੇ ਉਹਨੇ ਇਹਨੂੰ ਵੀ ਹੁਣ ਚੇਤਾ ਆ ਗਿਆ। ਤੇ ਪਤਾ ਕੀ ਹੋਇਆ?
ਦੱਸ।
ਇਹਨੇ ਹੈ ਨਾ ਟੱਚ ਪਾਣ ਲੱਗੇ, ਉਹਦੀ ਜਿੱਦਾਂ ਨਾ ਡਿਸਪਲੇ ਪੱਟਣੀ ਪੈਂਦੀ ਆ। ਇਹ ਥੱਲੇ ਪਤਾ ਨਹੀਂ ਉਹਨੇ ਗਲੋ ਪਤਾ ਨਹੀਂ ਕੀ ਲਾ ਕੇ ਉਹ ਜੋੜਿਆ ਹੁੰਦਾ ਡਿਸਪਲੇ ਨੂੰ। ਇਹ ਹੈ ਨਾ ਸੇਕ ਸੂਕ ਲਵਾ ਕੇ ਜੀ ਉਹ ਜੋੜਨ ਲੱਗਾ ਆ। ਮੈਂ ਟਰੈਕਟਰ ਤੇ ਜਾਂਦਾ ਸੀ ਪੱਠੇ ਲੈਣ, ਤੇ ਭਰਾ ਮੈਨੂੰ ਰੋਕ ਲਿਆ ਇਹਨੇ, "ਤੇਰੀ ਟੱਚ ਤਾਂ ਮੈਂ ਪਾਣ ਲੱਗਾ।" ਕਹਿੰਦਾ ਮੈਨੂੰ ਡਰ ਜਿਹਾ ਲੱਗਦਾ। ਕਹਿੰਦਾ, ਮੈਂ ਕਿਹਾ ਡਿਸਪਲੇ ਨਾ ਟੁੱਟ ਜਾਵੇ। ਆ ਕੇ ਕਹਿੰਦਾ ਡਿਸਪਲੇ ਪੱਟੀ। ਜਦੋਂ ਮੈਂ ਡਿਸਪਲੇ ਪੱਟੀ, ਲੈ ਤਿੜਕ ਗਈ, ਤਿੜਕ ਗਈ। ਪਹਿਲੇ ਸਾਲੇ ਨੇ ਤੋੜੀ ਉਹ। ਇਹਨੇ ਪਹਿਲੇ ਤੋੜੀ ਆ ਭਰਾਵਾ, ਲੈ ਤਿੜ ਗਈ, ਤਿੜ ਗਈ, ਮੈਨੂੰ ਨਾ ਹੁਣ ਕਹੀਂ। ਡਿਸਪਲੇ ਤੋੜ ਤੂੜ ਕੇ ਕਹਿੰਦਾ, ਲੈ ਤੋੜ ਦਿੱਤੀ, ਹੁਣ ਮੈਨੂੰ ਨਾ ਕਹੀਂ ਭਰਾਵਾ। ਮੋਹਰੇ ਹੋਏ ਤਾਂ ਰਿਐਕਸ਼ਨ ਕਰੇ ਨਾ। ਚੱਲ ਉਹ ਪਰ ਫੋਨ ਵਧੀਆ ਸੀ। ਪਹਿਲਾਂ ਪੰਮੇ ਨੇ ਜਿਹੜਾ ਵੀ ਫੋਨ ਲਿਆਣਾ ਨਾ।
ਲਵਾ ਦੇ ਮੈਂ। ਉੱਥੇ ਆ ਜਾ। ਮੈਂ ਤਾਂ ਲਾਉਣ ਨੂੰ ਤਿਆਰ ਆ, ਉੱਥੇ ਜਗ੍ਹਾ ਹੈ ਨਹੀਂ ਸੀ।
ਲਾ ਦੇ ਕਿੱਥੇ ਕਹਿੰਦਾ ਕੋਈ ਨਾ। ਇਹ ਅਰਦਾਸ ਹੋ ਰਹੀ ਹੈ ਉੱਧਰ, ਇਹ ਉੱਧਰ ਬੈਠੇ ਹੋਏ ਆ। ਪ੍ਰਭਾਤ ਫੇਰੀ ਜਾਣ ਲਈ ਤਕਰੀਬਨ ਕਿੰਨਾ ਟਾਈਮ ਕਿੰਨਾ ਟਾਈਮ ਹੋਇਆ ਭਾਈ?
ਹੋਇਆ? 3:54।
3 ਵਜੇ 54 ਮਿੰਟ ਹੋ ਗਏ ਤਕਰੀਬਨ। ਤੇ ਉਹੀ 4 ਕੁ ਵਜੇ ਤੁਰਨਾ ਪ੍ਰਭਾਤ ਫੇਰੀ, ਅਰਦਾਸ ਹੋ ਕੇ, ਅਰਦਾਸ ਹੁੰਦੀ ਪਈ। ਉਹਦਾ ਜਿਹੜਾ ਸਕੂਨ ਹੈ ਨਾ, ਬਹੁਤ ਜ਼ਿਆਦਾ ਸਕੂਨ ਹੈ ਇੱਥੇ, ਦੱਸ ਨਹੀਂ ਸਕਦਾ ਇੰਨਾ, ਮਤਲਬ ਕਿ। ਗਾਇਸ, ਹੁਣ ਅਸੀਂ ਵੀ ਸੰਗਤ ਤੁਰ ਪਏ ਆ, ਸੰਗਤ ਮੂਹਰੇ ਤੁਰ ਪਈ ਆ।
ਤੇ ਅਸੀਂ ਵੀ ਤੁਰ ਪਏ ਮੂਹਰੇ, ਸੰਗਤ ਤੁਰ ਪਈ, ਅਰਮਾਨ ਤੁਰ ਪਿਆ ਜੀ, ਸਾਰੇ ਸਾਰੀ ਸੰਗਤ ਤੁਰ ਪਈ ਆ। ਅਸੀਂ ਕਿਹਾ ਮੂਹਰੇ ਚੱਲ ਜਾਈਏ ਪਹਿਲੇ। ਕੱਲ੍ਹ ਨਾਲੋਂ ਤਾਂ ਇੱਕ ਗੱਲ ਹੈਗੀ ਯਾਰ, ਮੈਨੂੰ ਨਾ ਅੱਜ ਗਰਮੀ ਘੱਟ ਆ।
ਹਾਂਜੀ ਹਾਂਜੀ,
ਕੱਲ੍ਹ ਕੱਲ੍ਹ ਜਿੱਦਾਂ ਗਰਮੀ ਬਹੁਤ ਸੀਗੀ, ਕੱਲ੍ਹ ਗਰਮੀ ਕਾਫੀ ਸੀਗੀ, ਅੱਜ ਥੋੜਾ ਫਰਕ ਆ।
ਗਰਮੀ ਤਾਂ ਜੇ ਨਾਲ ਨਾਲ ਆਏ। ਗਰਮੀ ਦੇਖਣੀ ਤੂੰ ਵਿੱਚ ਆ ਜੀ ਰੱਛ ਤੇ ਉਧਰੋਂ।
ਕੱਲ੍ਹ ਯਾਰ ਹੁਮਸ ਜੀ ਸੀਗੀ ਕੱਲ੍ਹ ਤਾਂ ਜ਼ਿਆਦਾ, ਅੱਜ ਥੋੜਾ ਠੀਕ ਆ ਕੱਲ੍ਹ ਨਾਲੋਂ। ਜਿੱਦਾਂ ਮੀਂਹ ਮੂੰਹ ਪੈ ਗਿਆ, ਉਹਦੇ ਨਾਲ ਫਰਕ ਪੈ ਗਿਆ। ਹੁਣ ਮੈਂ ਭਾਜੀ ਆਹ ਸੰਗਤ ਜਾਂਦੀ ਪਈ ਤੁਰੀ, ਉਹ ਅੱਗੇ ਜਾ ਕੇ ਮਿਲਦੇ ਆ, ਬਾਏ ਬਾਏ। ਉਹ ਕੱਲ ਮੈਂ ਆਣਾ ਪੱਕਾ ਗਰਾਊਂਡ 'ਚ ਗਏ ਜਾ ਗਏ
ਇੱਕ ਵਾਰੀ ਪਤਾ ਕੀ ਹੋਇਆ, ਇਹ ਖੂਨ ਦੇਣ ਲੱਗ ਪਿਆ ਭਰਾਵੋ।
ਕਿੱਥੇ?
ਐ ਓਏ ਇੱਥੇ ਰਾਜਾ ਸਾਹਿਬ।
ਕੌਣ?
ਇੰਦਰ ਖੂਨ ਦੇਣ ਲੱਗ ਪਿਆ।
ਹਾਂ ਬੇ ਦਿੱਤਾ ਨੀ।
ਉਹਨੇ ਪਤਾ ਇਹਨੂੰ ਕੀ ਕਿਹਾ? ਤੇ ਐ ਕਰੀ ਜਾਵੇ, ਖੂਨ ਤਾਂ ਨਿਕਲੇ ਨਾ। ਕਹਿੰਦਾ ਭਾਜੀ ਚੱਲ ਜਾ, ਮੁੱਕ ਗਿਆ ਯਾਰ।
ਮੈਂ ਗੱਪਾਂ ਮਾਰਦਾ ਏਦਾਂ ਹੀ ਗੱਪਾਂ ਮਾਰਦਾ ਮਿੱਤਰੋ, ਗੱਪਾਂ।
ਕਹਿੰਦੇ ਬੋਤਲ ਇਹਨੂੰ ਚਾੜਨੀ ਪੈ ਗਈ ਉੱਥੇ।
ਆਹ ਦੇਖੋ, ਜਿਹਨੇ
ਦਾਮਨ ਗਵਾਹ ਆ, ਦਾਮਨ ਨੂੰ ਲਾਵਾਂ ਫੋਨ।
ਮੇਰੇ ਫੋਨ ਦੀ ਡਿਸਪਲੇ ਬਹੁਤ ਤੋੜਦੀ, ਉਹ ਸੱਚ ਬੋਲ ਸਕਦਾ? ਤੁਸੀਂ ਦੱਸੋ। ਕੀ ਬੋਤਲ ਦਿੱਤੀ ਆ ਇਹਨਾਂ ਹਰਮਨ, ਇਹਨਾਂ 'ਚ ਕਿਸੇ ਦੀ ਹਿੰਮਤ ਨਹੀਂ ਪਈ ਵੀ ਸੂਈ ਲਵਾ ਲਈ ਆ।
ਅੱਧੀ ਬੋਤਲ। ਹਾਂ
ਤੇਰੇ ਭਰਾ ਨੇ ਕਢਾਇਆ ਸੀ।
ਮੈਂ ਸਭ ਤੋਂ ਪਹਿਲਾਂ ਬੋਤਲ ਮੈਂ ਇੱਥੇ ਕਢਾਈ।
ਲੈ ਇੱਕ ਦਿਨ ਪਹਿਲਾਂ ਇਹਨੇ ਕਢਵਾਤਾ ਸੀ ਜਿੱਦਾਂ। ਮੈਂ ਕਿਹਾ ਮੈਂ ਅਗਲੇ ਦਿਨ ਦੇ ਦੂੰਗਾ, ਫਿਰ ਅਗਲੇ ਦਿਨ ਮੈਂ ਦਿੱਤਾ ਸੀ। ਹੁਣ ਪਰ ਦੱਸੀ ਮੈਨੂੰ ਅਰਮਾਨ, ਕੀ ਹੋਇਆ ਅੱਜ ਦੇ ਦਿਨ?
ਤੂੰ ਦੱਸ, ਤੈਨੂੰ ਪੁੱਛਿਆ।
ਅੱਜ ਦੇ ਦਿਨ ਭਾਰਤ ਆਜ਼ਾਦ ਹੋਇਆ ਸੀਗਾ, ਕੱਲ ਪਾਕਿਸਤਾਨ।
26 ਜਨਵਰੀ ਨੂੰ ਕੀ ਹੋਇਆ ਸੀ?
ਹੈ
26 ਜਨਵਰੀ ਨੂੰ
26 ਜਨਵਰੀ ਸੰਵਿਧਾਨ ਲਾਗੂ ਹੋਇਆ ਸੀ ਆਪਣਾ ਉਹ।
ਉਹਨੂੰ ਕੀ ਕਹਿੰਦੇ ਆ? ਉਹ ਤੈਨੂੰ ਕੀ ਕਹਿੰਦੇ ਇੰਗਲਿਸ਼ ਚ?
ਹੈ ਉਹਨੂੰ ਹਟ ਜਾ, ਇਹ ਵੀਡੀਓ ਵਿੱਚੋਂ ਕੱਟ ਦਿੱਤੀ ਜਾਊਗੀ।
ਕੀ ਜਾਊਗੀ
ਵਾਕਿਆ ਗੱਲ ਸਹੀ ਆ। ਗਾਇਸ, ਰਿਪਬਲਿਕ ਡੇ ਕਹਿੰਦੇ ਸੀ ਜਦੋਂ ਸੰਵਿਧਾਨ ਲਾਗੂ ਹੋਇਆ ਸੀ।
ਆ ਮੈਂ ਆ ਦੇ ਮੇਰੇ ਤੋਂ ਪੁੱਛ ਕੇ ਹੁਣ ਬਲੌਗ ਬਣਾ ਕੇ ਦੱਸਣ ਲੱਗ ਪਿਆ।
ਅੱਜ ਇੰਡੀਪੈਂਡੈਂਸ ਡੇ ਆ। ਪਹਿਲਾਂ ਇਦਾਂ ਵਾਧੂ ਸੰਗਤ ਦੇਖੋ ਕਿੰਨੀ ਸੰਗਤ ਆ। ਇਹ ਤਾਂ ਤੁਸੀਂ ਬੈਠ ਚੁੱਕੇ ਆ ਚਾਹ ਵਾਲੀ ਲੈ, ਚਾਹ ਲੰਗਰ ਛਕਣ ਲਈ ਬੈਠ ਚੁੱਕੇ ਆ। ਉਹਨਾਂ ਨੂੰ ਵੀ ਸੱਦ ਲਾ, ਉਹ ਬੱਧਰੇ ਬੈਠ ਗਏ ਚੌਲਾਂ। ਆ ਜਾ, ਜਗ੍ਹਾ ਹੈਗੀ ਆ, ਜਗ੍ਹਾ ਹੈਗੀ ਆ ਦੇ ਉਹ ਜਗ੍ਹਾ ਹੈਗੀ, ਆ ਜਾਓ। ਹੁਣ ਆ ਗਿਆ ਉੱਠ ਕੇ ਗਾਇਸ, ਮਹਾਨ ਹਸਤੀਆਂ ਬੈਠੇ ਨਾ ਪਾਣੀ 'ਚ।
ਇੱਥੇ ਕਿੱਥੇ ਸੱਦੀ ਜਾਂਦਾ ਮੂਹਰੇ?
ਉਹ ਪਾਣੀ ਚੌਂਕੜੀ ਮਾਰਨ ਵਾਲੇ ਵੀਰੇ, ਪਤਾ ਲੱਗੂਗਾ ਤੇਰੀ ਜਗ੍ਹਾ ਕਿੱਥੇ ਆ।
ਆਇਓ ਆਪ ਸੁੱਕੇ ਤੇ ਬਹਿ ਗਏ, ਹੁਣ ਤੁਹਾਡੀ ਵੱਲ ਨੂੰ ਗਿੱਲਾ ਆ।
ਮੈਂ ਪਾਣੀ 'ਚ ਬੈਠ ਤੇ ਤੇਰਾ ਪਤਾ ਲੱਗੂਗਾ ਕਿੰਨੀ।
ਆਹ ਵੱਧ ਰਹਿ ਬੁਲਾ ਲੈ
ਉਹਨਾਂ ਦੀ ਉਹੀ ਜਗ੍ਹਾ ਜਾਂਦੀ ਲੱਗੀ ਆ। ਇੱਥੇ ਇਹ ਪਾਣੀ ਖੜਾ ਦੇਖੋ, ਉਹ ਬੈਠੇ ਨਹੀਂ ਜਾ ਉਹ ਜਾਣਾ। ਹਾਂਜੀ ਮਿੱਤਰੋ, ਇੱਧਰੋਂ ਪ੍ਰਭਾਤ ਫੇਰੀ ਤੁਰ ਪਈ ਆ ਤੇ ਇੱਧਰਲੀ ਸਾਈਡ ਤੋਂ ਹੁਣ ਦੂਸਰੀ ਜਗ੍ਹਾ ਚੱਲੇ ਆ, ਦੂਸਰੇ ਸਥਾਨ ਤੇ ਚੱਲੇ ਆ। ਆਇਓ ਆ ਨਾਲ ਨਾਲ ਕਾਕਾ, ਲੈਨ ਨਾ ਤੋੜਿਓ, ਆਜੋ ਆਜੋ, ਚੱਲਦੇ ਚਲੋ ਜੀ।
ਕਹਿੰਦੀ ਕਹਿੰਦੀ ਚੁੱਪ ਕਰਨਾ ਪਿਆ।
ਹੁਣ ਦੂਸਰੇ ਸਾਈਡ ਚੱਲੇ ਆ ਅਸੀਂ, ਦੂਸਰੇ ਸਾਈਡ।
ਰਸ਼ ਮਿੱਤਰੋ ਬਹੁਤ ਜ਼ਿਆਦਾ ਪੈ ਚੁੱਕਾ ਹੈ। ਇੱਥੋਂ ਲਾਈਨ ਇੱਕ ਜਗ੍ਹਾ ਤੇ ਸਟਾਪ ਹੋ ਗਈ ਹੈ ਪੂਰੀ ਐਨ। ਮਿਲਦੇ ਆ ਅੱਗੇ ਜਾ ਕੇ, ਇੱਥੇ ਰਸ਼ ਬਹੁਤ ਆ, ਉੱਥੇ ਜਾ ਕੇ।
ਮੱਥੇ ਤੇ।
ਓ ਜ਼ਿਆਦਾ ਰਸ਼ ਕਿਤੇ ਦੀ ਹਨਾ ਅਰਮਨ?
ਬਹੁਤ ਬਹੁਤ।
ਅਰਮਾਨ ਬਾਬਾ, ਮੈਂ ਤਾਂ ਗਰਮੀ ਗਰਮੀ ਹੋ ਗਿਆ ਉੱਥੇ, ਇੰਨੀ ਜ਼ਿਆਦਾ ਮਤਲਬ ਕਿ ਭੀੜ ਸੀ। ਮਸੀਂ ਲੰਘ ਕੇ ਆਏ, ਇਹਦੇ ਪੈਰਾਂ 'ਚ ਵੀ ਕੱਚ ਕੱਚ ਹੁੰਦੀ ਮੇਰੇ। ਮਤਲਬ ਡਰ ਨਾ ਤੂੰ ਯਾਰ। ਚਲੋ ਭਾਜੀ, ਮਿਲਦੇ ਆ ਅਗਲੇ। ਆ ਇੱਧਰ ਆ ਮੇਨ ਅੱਡਾ ਹੈ, ਐਗਜ਼ਿਟ ਹੈ ਇੱਧਰ, ਪਿੱਛੇ ਦੇ ਆਏ ਸੀ ਘੁੰਮ ਕੇ। ਇੱਧਰ ਹੀ ਆ ਜਾਣਾ ਸੀਗਾ ਨਾਮ ਨਾਲ।
ਸਿੱਧੇ ਚੱਲ, ਸਿੱਧੇ ਸਿੱਧੇ ਹੀ।
ਹੁਣ ਦੂਸਰੇ ਪੰਡਾਲ ਤੇ ਚੱਲੇ ਆ ਗਾਇਸ, ਉੱਥੇ ਜਾ ਕੇ ਮਿਲਦੇ ਆ ਮਿੱਤਰੋ। Bye bye, take care. ਅਰੇ ਕੌਣ ਹੈ ਮੋਰੇ? ਚਲੋ, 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 ਚਲੋ। ਉਹ ਹੋ ਗਈ ਹੈ ਜੀ ਸਾਡੀ ਜੈ ਜੈ। ਪਾਲਕੀ ਸਾਹਿਬ ਆ ਚੁੱਕੇ ਆ। ਹਾਂ ਬਾਈ, ਦੂਸਰੀ ਜਗ੍ਹਾ ਤੇ ਪੰਡਾਲ ਤੇ ਯਾਰ ਅੱਜ ਆਹ ਛੋਟੀ ਜਿਹੀ ਚੱਲ ਕਲਿੱਪ ਲੈ ਲੈਂਦੇ ਹਾਂ। ਬਾਕੀ ਬਹੁਤ ਸਾਡੇ ਆਹ ਦੇਖੋ ਨਾਲ ਦੇ ਮੇਰੇ ਬੰਦੇ ਬੈਠੇ। ਲੱਗੇ ਆ।
ਹਲੇ 15 ਮਿੰਟ ਪਏ ਨੇ ਸਾਨੂੰ। ਆਹ ਦੇਖੋ ਗਾਇਸ, ਚਾਚੀ ਹੁਣੀ ਪਹੁੰਚੇ ਆ। ਮੈਨੂੰ ਪਿੱਛੋਂ ਹਾਕ ਮਾਰੀ, ਮੈਂ ਕਿਹਾ ਪਤਾ ਨਹੀਂ ਕੌਣ ਆ। ਆ ਜਾਓ। ਇਹਨਾਂ ਦੱਸਿਆ ਆ ਗਈ ਹੈ ਬਸ। ਤੇ ਕਦੋਂ ਆਏ ਤੁਸੀਂ? ਕਿੰਨੇ ਵਜੇ? ਅੱਛਾ, ਗੱਡੀ ਆ ਗਈ, ਅਸੀਂ ਵੀ 3 ਵਜੇ ਆਏ ਨਾ, 3 ਵਜੇ ਨੂੰ ਸੱਚ, ਅਸੀਂ ਤਾਂ ਪਹਿਲਾਂ ਤੁਰੇ 2:30 ਵਜੇ ਤੁਰੇ ਸੀ। ਤੇ 2 ਵਜੇ ਉੱਠੇ ਆ, 2:30 ਵਜੇ ਤੁਰ ਪਏ, 3 ਵਜੇ ਇੱਥੇ। ਤੁਸੀਂ 3 ਵਜੇ ਘਰੋਂ ਤੁਰੇ ਆ? ਅੱਛਾ, ਅੱਛਾ। ਏਦਾਂ ਗੱਡੀ 'ਚ ਪਤਾ ਨਹੀਂ ਲੱਗਦਾ, ਬੰਦਾ ਪਹੁੰਚ ਜਾਂਦਾ ਕਦੋਂ। ਚਾਰੇ ਜਣੇ, ਚਾਰੇ ਹੀ? ਮਿੱਤਰੋ, ਪ੍ਰਭਾਤ ਫੇਰੀ ਹੋ ਗਈ ਸਮਾਪਤ।
ਰੁਮਾਲ ਤਾਂ ਲੈ ਲੈਂਦੇ, ਰੁਮਾਲ, ਰੁਮਾਲ।
ਅਸੀਂ ਹੁਣ ਚੱਲੇ ਘਰ ਨੂੰ। ਆ ਦੇਖੋ ਕਿੰਨਾ ਸੰਗਦਾ, ਡਰਦਾ ਮੁੰਡਾ, ਬੋਲਦਾ ਹੀ ਨਹੀਂ ਕੁਛ। ਬੋਲ ਹੁਣ ਕੁਛ।
ਹਾਂਜੀ ਇੰਦਰ ਜੀ।
ਪ੍ਰਭਾਤ ਫੇਰੀ ਕਿੱਦਾਂ ਹੋ ਗਈ ਸਮਾਪਤ?
ਹਾਂਜੀ, ਹੋ ਗਈ।
ਹੁਣ ਕਿੱਧਰ ਨੂੰ ਵਾਪਸੀ ਆ?
ਵਾਪਸੀ ਘਰ ਨੂੰ।
ਅੱਜ ਛੁੱਟੀ ਆ? ਹਾਂਜੀ। ਅੱਜ ਜਾ ਕੇ ਆਰਾਮ ਕਰੂੰਗਾ।
ਨਹੀਂ, ਹੁਣ ਝੰਡਾ ਚੜ੍ਹਾਉਣਾ ਜਾ ਕੇ ਆਪਾਂ।
ਝੰਡਾ ਚੜ੍ਹਾਉਣਾ। ਅੱਜ ਇੰਡੀਪੈਂਡੈਂਸ ਡੇ ਆ।
ਕਹਿੰਦਾ ਮੈਂ।
ਇੰਡੀਪੈਂਡੈਂਸ ਡੇ ਆ, ਬਿਮਾਰੀ ਆ ਕੋਈ ਲੱਗਦੀ ਮੈਨੂੰ। ਚਲੋ ਠੀਕ ਹੈ ਭਾਜੀ, ਘਰ ਜਾ ਕੇ ਮਿਲਦੇ ਹਾਂ ਫਿਰ। ਲਓ ਜੀ ਗਾਇਸ, ਅੱਜ ਪਰਮ ਸਰ ਵੱਲੋਂ ਝੰਡਾ ਚੜ੍ਹਾਇਆ ਜਾਊਗਾ ਪਿੰਡ ਆਪਣਾ ਇੰਡੀਪੈਂਡੈਂਸ ਡੇ ਦਾ। ਤੇ ਆਪਾਂ ਅੱਜ ਹੁਣ ਪ੍ਰਭਾਤ ਫੇਰੀ ਹੋ ਗਈ ਸਮਾਪਤ ਦੂਸਰੀ ਵੀ, ਰੱਬ ਦੀ ਕਿਰਪਾ ਦੇ ਨਾਲ ਸੁੱਖ ਸਵੀਲੀ ਨਾਲ ਸਾਰਾ ਕੁਝ ਹੋ ਗਿਆ। ਤੇ ਹੁਣ ਆਪਾਂ ਚੱਲੇ ਘਰ ਨੂੰ। ਤੇ ਅੱਜ ਦੀ ਵੀਡੀਓ ਸੀਗੀ ਇੰਨੀ ਕੁ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦੀ ਲੱਗੀ। ਬਾਕੀ ਠੀਕ ਆ ਜੀ, ਜੈ ਰਾਜੇ ਦੀ ਸਾਰਿਆਂ ਨੂੰ। ਤੇ ਭਾਜੀ ਜਿਹੜਾ ਕੱਲ੍ਹ ਵਾਂਗੂ ਮੈਂ ਹੁਣ ਕਹਿੰਦਾ ਇੱਕ ਕਾਪੀਰਾਈਟ ਨਾ ਆ ਜਾਵੇ, ਦੇਖੀ ਆ ਜਾ ਕੇ ਕੱਲ੍ਹ ਵਾਲੀ ਦੇਖ ਲਓ, ਦੁਬਾਰਾ ਪਾ ਦਿੱਤੀ ਸੀਗੀ ਮੈਂ, ਪਹਿਲਾਂ ਵਾਲੀ ਸਹੀ ਨਹੀਂ ਸੀ ਤੇ ਮੈਂ ਕੱਟ ਕੇ ਪਾ ਦਿੱਤੀ ਸੀਗੀ ਦੁਬਾਰਾ ਵੀ। ਤੇ ਹੁਣ ਆਪਾਂ ਚੱਲੇ ਘਰ ਨੂੰ। ਬਾਏ ਬਾਏ, ਟੇਕ ਕੇਅਰ, ਸਾਰੇ ਆਪਣਾ ਧਿਆਨ ਰੱਖਿਓ।
ਬਾਏ ਕਰਦੇ ਨੇ, ਅੱਧਾ ਘੰਟਾ ਲਾਤਾ ਇਹਨੇ।
ਸਾਹ ਬਹੁਤ ਚੜ੍ਹਿਆ ਪਿਆ। ਚਲੋ ਠੀਕ ਆ, ਬਾਏ ਬਾਏ।
ਬਾਏ ਕਰਦਾ।
ਚਲੋ ਗਾਇਸ, ਅਸੀਂ ਆ ਕੇ ਪਹੁੰਚ ਚੁੱਕੇ ਆਂ। ਸਰਦਾਰ ਜੀ ਹੁਣੀ, ਚਲੋ ਘਰ ਨੂੰ ਚਲੀਏ। Okay, bye bye.